ਮਹਿਕ ਚਾਹੁੰਦੇ ਨੇ ਕਿ ਸਾਡੇ ਤਨ ਦੇ ਵਿੱਚੋਂ ਬਦਬੂ ਨਾ ਆਵੇ, ਮਹਿਕ ਆਵੇ, ਸਾਡੇ ਤਨ ਵਿੱਚੋਂ ਖੁਸ਼ਬੂ ਆਵੇ। ਤੇ ਜਦੋਂ ਉਹ ਖੁਸ਼ਬੂ ਕੋਈ ਸੁੰਘੇ ਤੇ ਉਹ ਸਾਨੂੰ ਪੁੱਛੇ ਕਿ ਬੜਾ ਚੰਗਾ ਪਰਫਿਊਮ ਲਾਇਆ, ਤੇ ਫਿਰ ਮੈਂ ਉਹਨੂੰ ਦੱਸ ਸਕਾਂ, ਆਪਣੀ ਅਮੀਰੀ ਦਾ ਪ੍ਰਗਟਾਵਾ ਕਰ ਸਕਾਂ। ਬੜੇ ਬੜੇ ਮਹਿੰਗੇ ਊਦ ਜਿਹੜੇ ਨੇ ਦੁਬਈ ਦੇ ਵਿੱਚ ਸ਼ੇਖ ਜਿਹੜੇ ਲਾਉਂਦੇ ਨੇ, ਉੱਥੋਂ ਫਿਰ ਖਰੀਦ ਕੇ ਇੱਥੇ ਵੀ ਲਿਆਉਂਦੇ ਨੇ। ਲੱਖਾਂ ਲੱਖਾਂ ਰੁਪਈਆਂ ਦਾ ਊਦ ਉਹ ਤਨ ਦੇ ਉੱਤੇ ਲਾਇਆ ਜਾਂਦਾ ਹੈ। ਬਸ ਉਹ 5-7 ਘੰਟੇ ਉਹਦੀ ਮਹਿਕ ਆਉਂਦੀ ਹੈ, ਫਿਰ ਤਨ ਵਿੱਚੋਂ ਉਹ ਬਦਬੂ ਆਉਂਦੀ ਹੈ। ਇਹ ਅਮੀਰੀ ਦਾ ਪ੍ਰਗਟਾਵਾ ਹੈ। ਤੇ ਤਨ ਦੇ ਉੱਤੇ ਮਾਲਸ਼ਾਂ ਕਰਾਉਣ ਲਈ ਕੋਈ ਵਿਸ਼ੇਸ਼ ਸਥਾਨ ਬਣੇ ਹੋਏ ਨੇ। ਆਪਣਾ ਦੇਸ਼ ਛੱਡ ਕੇ ਕਈ ਦੂਜੇ ਦੇਸ਼ਾਂ ਵਿੱਚ ਵੀ ਚਲੇ ਜਾਂਦੇ ਨੇ। ਕਹਿਣ ਤੋਂ ਭਾਵ ਕਿ ਤਨ ਨੂੰ ਸ਼ਿੰਗਾਰ ਰਹੇ ਨੇ, ਸਵਾਰ ਰਹੇ ਨੇ, ਇਹਨੂੰ ਖੁਸ਼ਬੂਆਂ ਲਾ ਰਹੇ ਨੇ। ਤੇ ਭਗਤ ਕਬੀਰ ਸਾਹਿਬ ਕਹਿੰਦੇ ਨੇ, ਸੰਸਾਰੀ ਲੋਕੋ, ਬੜੇ ਧਿਆਨ ਨਾਲ ਮੇਰੀ ਗੱਲ ਸੁਣੋ। ਚੋਵਾ ਚੰਦਨ ਮਰਦਨ ਅੰਗਾ, ਆਪਣੇ ਅੰਗ ਦੇ ਨਾਲ ਇਹ ਬਹੁ ਪ੍ਰਕਾਰ ਦੇ ਅਤਰ ਲਾਉਣੇ, ਊਦ ਲਾਉਣੇ, ਤਨ ਦੇ ਉੱਤੇ ਮਾਲਸ਼ਾਂ ਕਰਨੀਆਂ। ਇਸ ਤਨ ਬਾਰੇ ਮੈਂ ਤੁਹਾਨੂੰ ਦੱਸਦਾ ਇਹਦਾ ਬਣੇਗਾ ਕੀ। ਕਿਤਨੀ ਵੀ ਕੋਈ ਕੋਸ਼ਿਸ਼ ਕਰ ਲਵੇ, ਇਹਨੂੰ ਤੁਸੀਂ ਬਹੁਤਾ ਚਿਰ ਸਾਂਭ ਕੇ ਨਹੀਂ ਰੱਖ ਸਕਦੇ। ਇਸੇ ਤਨ ਨੂੰ ਵੇਖੋ, ਜਦੋਂ ਅਸੀਂ ਛੋਟੇ ਹੁੰਦੇ ਸਾਂ, ਸਾਡੇ ਤਨ ਦੀ ਇਹ ਜੋ ਚਮੜੀ ਹੈ ਕਿਸ ਪ੍ਰਕਾਰ ਦੀ ਸੀ, ਜਦੋਂ ਜਵਾਨੀ ਵਿੱਚ ਆਏ ਤੇ ਕਿਸ ਪ੍ਰਕਾਰ ਦੀ ਹੋ ਗਈ, ਜਦੋਂ ਫਿਰ ਬੁਢੇਪੇ ਵਿੱਚ ਪਹੁੰਚੇ ਤੇ ਤਨ ਕਿਸ ਪ੍ਰਕਾਰ ਦਾ ਹੋ ਗਿਆ। ਇਹਨੇ ਆਪਣਾ ਰੂਪ ਵਟਾ ਲਿਆ। ਕਿਉਂਕਿ ਮਨੁੱਖ ਇੱਕ ਝੂਠੀ ਕੋਸ਼ਿਸ਼ ਵਿੱਚ ਲੱਗਾ ਹੋਇਆ ਹੈ ਕਿ ਮੈਂ ਕਦੇ ਬੁੱਢਾ ਨਾ ਹੋਵਾਂ, ਮੈਂ ਕਦੇ ਮਰਾਂ ਨਾ, ਮੈਂ ਸਦਾ ਬਰਕਰਾਰ ਰਹਾਂ, ਇਵੇਂ ਹੀ ਰਹਾਂ। ਤੇ ਮੈਂ ਇੱਕ ਬੇਨਤੀ ਕਰ ਦਿਆਂ ਕਿ ਪਰਮਾਤਮਾ ਦਾ ਜੋ ਨਿਜ਼ਾਮ ਹੈ, ਜੋ ਪਰਮਾਤਮਾ ਦੇ ਬਣਾਏ ਹੋਏ ਨਿਜ਼ਾਮ ਨੂੰ ਤੁਸੀਂ ਬਦਲ ਨਹੀਂ ਸਕਦੇ। ਮਨੁੱਖ ਜਦੋਂ ਅੱਗੇ ਨੂੰ ਇਹਨੇ ਜਾਣਾ ਹੈ, ਬਾਬਾ ਫਰੀਦ ਸਾਹਿਬ ਨੇ ਇੱਕ ਸ਼ਲੋਕ ਉਚਾਰਨ ਕੀਤਾ ਇਸ ਸੰਬੰਧ ਵਿੱਚ। ਫਰੀਦਾ ਤਨ ਸੁੱਕਾ ਪਿੰਜਰ ਥੀਆ, ਤਲੀਆਂ ਖੂੰਡੈ ਘਾਗ, ਅਜੇ ਸੋ ਰੱਬ ਨਾ ਬਹੁੜਿਓ ਦੇਖ ਬੰਦੇ ਕੇ ਭਾਗ। ਫਰੀਦਾ ਸਿਰ ਪਲਿਆ, ਦਾੜ੍ਹੀ ਭਲੀ, ਮੁੱਛਾਂ ਭੀ ਭਲੀਆਂ, ਰੇ ਮਨ ਗਹਿਲੇ ਬਾਵਲੇ ਮਾਣੈ ਕਿਆ ਰਲੀਆਂ। ਮਨੁੱਖ ਜਦੋਂ ਕੇਸ ਚਿੱਟੇ ਹੁੰਦੇ ਨੇ, ਕੇਸ ਤੇ ਸਵਾਸ ਜਿਹੜੇ ਨੇ ਨਾ, ਉਹ ਤੁਹਾਨੂੰ ਇੱਕ ਸੰਕੇਤ ਦੇ ਰਹੇ ਨੇ ਕਿ ਹੁਣ ਅੱਗੇ ਦੀ ਤਿਆਰੀ ਕਰੋ। ਪਰ ਬੰਦਾ ਬੜਾ ਚਲਾਕ ਹੈ, ਬੜਾ ਸ਼ਾਤਰ ਹੈ, ਇਹ ਚਿੱਟਿਆਂ ਨੂੰ ਕਾਲੇ ਕਰ ਲੈਂਦਾ ਹੈ। ਇੱਕ ਮਨ ਨੂੰ ਝੂਠੀ ਤਸੱਲੀ ਦੇਣੀ ਹੈ ਨਾ, ਕਿਉਂਕਿ ਇਹ ਤੇ ਫਸਲ ਜਦੋਂ ਨਾ ਹਰੀ ਹੁੰਦੀ ਹੈ ਤੇ ਉਹ ਹਰੀ ਤੋਂ ਫਿਰ ਭੂਰੇ ਰੰਗ ਦੀ ਹੋ ਜਾਂਦੀ, ਤੇ ਸਿਆਣੇ ਕਿਸਾਨ ਨੂੰ ਪਤਾ ਹੁੰਦਾ ਕਿ ਹੁਣ ਇਹਨੂੰ ਆਪਾਂ ਅੱਜ ਦਾ ਭਲਕੇ ਵੱਢ ਲੈਣਾ ਹੈ। ਜਦੋਂ ਤੁਹਾਡੇ ਸਵਾਸ ਥੋੜ੍ਹੇ ਲੰਮੇ ਲੰਮੇ ਤੁਸੀਂ ਲੈਣ ਲੱਗ ਜਾਓ, ਸਵਾਸ ਵੀ ਸੰਕੇਤ ਦਿੰਦੇ ਨੇ ਤੇ ਕੇਸ ਵੀ ਸੰਕੇਤ ਦਿੰਦੇ ਨੇ। ਕੇਸ ਸੰਕੇਤ ਕਿਵੇਂ ਦਿੰਦੇ ਨੇ? ਕੱਕੇ ਕੇਸ ਪੁੰਡਰ ਜਬ ਹੁਵੇ, ਪੁੰਡਰ ਕਹਿੰਦੇ ਨੇ ਚਿੱਟੇ ਨੂੰ। ਭਾਈ ਸਾਹਿਬ ਜੀ ਪਿੱਛੇ ਕਥਾ ਕਰਕੇ ਗਏ, ਉਹਨਾਂ ਨੇ ਸਮਝਾਇਆ ਕਿ ਇੱਕ ਜਿਹੜਾ ਫੁੱਲ ਹੁੰਦਾ ਹੈ ਨਾ ਕੌਲ ਕਮਲ ਦਾ ਚਿੱਟਾ ਫੁੱਲ, ਉਹਨੂੰ ਪੁੰਡਰ ਕਹਿੰਦੇ ਨੇ। ਕੱਕੇ ਕੇਸ ਪੁੰਡਰ ਜਬ ਹੁਵੇ ਵਿਣ ਸਾਬੂਣੇ ਉਜਲਿਆ। ਤੁਸੀਂ ਕੋਈ ਕੋਸ਼ਿਸ਼ ਤੇ ਨਹੀਂ ਕੀਤੀ, ਇਹ ਕਾਲੇ ਤੋਂ ਚਿੱਟੇ ਆਪਣੇ ਆਪ ਹੋ ਗਏ। ਉਹ ਗੱਲ ਵੱਖਰੀ ਹੈ ਕਿ ਅਸੀਂ ਚਿੱਟਿਆਂ ਨੂੰ ਫਿਰ ਕਾਲੇ ਕਰਦੇ ਹਾਂ। ਉਹਦੇ ਪਿੱਛੇ ਇੱਕ ਮਨਸ਼ਾ ਹੈ ਕਿ ਮਨ ਇਸ ਗੱਲ ਨੂੰ ਪ੍ਰਵਾਨ ਨਹੀਂ ਕਰ ਰਿਹਾ ਕਿ ਅੱਗੋਂ ਨੇੜਾ ਆਇਆ ਪਿੱਛਾ ਰਿਹਾ ਦੂਰ, ਉਹ ਭਲਿਆ ਜਨਮ ਵਾਲਾ ਪਾਸਾ, ਜਵਾਨੀ ਵਾਲਾ ਪਾਸਾ ਪਿੱਛੇ ਰਹਿ ਗਿਆ, ਹੁਣ ਅੱਗੇ ਤੇ ਮੌਤ ਆਉਣੀ, ਤਿਆਰੀ ਕਰ। ਪਰ ਇਹ ਤਿਆਰੀ ਨਾ ਕਰਕੇ ਇਸ ਸੰਸਾਰ ਵਾਲੇ ਪਾਸੇ ਬਿਰਤੀ ਜੋ ਸਾਡੀ ਲੱਗੀ ਹੋਈ ਹੈ, ਉਹ ਬਿਰਤੀ ਦੇ ਅਧੀਨ ਗੁਰੂ ਸਾਹਿਬ ਜੀਆਂ ਦਾ ਇਹ ਬਚਨ ਜੋ ਚੇਤੇ ਆਇਆ, ਕੱਕੇ ਕੇਸ ਪੁੰਡਰ ਜਬ ਹੁਵੇ ਵਿਣ ਸਾਬੂਣੇ ਉਜਲਿਆ, ਜਮ ਰਾਜੇ ਕੇ ਹੇਰੂ ਆਏ ਮਾਇਆ ਕੇ ਸੰਗਲ ਬੰਧ ਲਿਆ। ਆ ਜਮ ਰਾਜੇ ਦੇ ਹੇਰੂ ਆਏ ਨੇ, ਅੱਜ ਜਾਂ ਭਲਕੇ ਤੈਨੂੰ ਲੈ ਕੇ ਤੁਰ ਪੈਣਗੇ। ਚੋਵਾ ਚੰਦਨ ਮਰਦਨ ਅੰਗਾ, ਸੋ ਤਨ ਜਲੈ ਕਾਠ ਕੈ ਸੰਗਾ। ਹੁਣ ਤੂੰ ਕਿਤਨੀਆਂ ਵੀ ਆਪਣੇ ਵੱਲੋਂ ਮਾਲਿਸ਼ਾਂ ਕਰਾ ਲੈ ਇਸ ਤਨ ਨੂੰ, ਕਿੰਨੀਆਂ ਚੰਗੇ ਕੁਸ਼ਤੇ ਬਦਾਮ ਖਾ ਲੈ, ਚੰਗੀ ਤੋਂ ਚੰਗੀ ਖੁਰਾਕ ਤੂੰ ਖਾ, ਤਨ ਤੇ ਮਾਲਿਸ਼ਾਂ ਕਰ ਲੈ, ਤੇ ਇਸ ਤਨ ਦੇ ਉੱਤੇ ਚੰਗੇ ਤੋਂ ਚੰਗਾ ਪਰਫਿਊਮ ਤੂੰ ਲਾ ਲੈ, ਇਸ ਤਨ ਨੇ ਇੱਕ ਦਿਨ, ਕਾਠ ਕਹਿੰਦੇ ਨੇ ਲੱਕੜ ਨੂੰ, ਇਸ ਤਨ ਨੇ ਇੱਕ ਦਿਨ ਲੱਕੜ ਦੇ ਨਾਲ ਸੜ ਕੇ ਸੁਆਹ ਹੋ ਜਾਣਾ। ਕੀ ਹੋਏਗਾ ਬਹੁਤਾ? ਜੇ ਤੁਸੀਂ ਤਨ ਨੂੰ ਪਾਲੋਗੇ ਤੇ 10 ਕਿਲੋ ਲੱਕੜ ਹੋਰ ਵੱਧ ਲੱਗ ਜਾਏਗੀ। ਜੇ ਤੁਸੀਂ ਬਹੁਤੀ ਕੋਸ਼ਿਸ਼ ਕਰੋਗੇ ਇਸ ਤਨ ਨੂੰ ਬਚਾਉਣ ਦੀ, ਇਸ ਤਨ ਨੂੰ ਪਾਲਣ ਦੀ, ਤੇ 50 ਕਿਲੋ ਲੱਕੜ ਹੋਰ ਲੱਗ ਜਾਏਗੀ। ਇਸ ਤੋਂ ਬਾਅਦ ਕੁਝ ਨਹੀਂ। ਇਹ ਸਦਾ ਚੇਤੇ ਰੱਖਣਾ। ਭਗਤ ਜੀ ਆਖਦੇ ਨੇ, ਸੋ ਤਨ ਜਲੈ ਕਾਠ ਕੈ ਸੰਗਾ। ਸਾਡੇ ਅੰਦਰ ਦਾ ਜਿਹੜਾ ਅਹੰਕਾਰ ਹੈ ਨਾ, ਜਦੋਂ ਇਸ ਪ੍ਰਕਾਰ ਦੀ ਵਿਚਾਰ ਮਨੁੱਖ ਸੁਣਦਾ ਹੈ, ਮਨ ਦੇ ਵਿੱਚ ਜਿਹੜਾ ਅਹੰਕਾਰ ਹੈ ਨਾ, ਉਹਦੇ ਥੋੜ੍ਹੀ ਹਵਾ ਨਿਕਲ ਜਾਂਦੀ ਹੈ ਕਿ ਛੱਡ ਪਰਾਂ, ਕਿਉਂ ਲੱਗਾ ਹੋਇਆ ਇਸ ਤਨ ਦੇ ਨਾਲ? ਜਿਹਨੇ ਤਨ ਬਣਾਇਆ ਹੈ, ਜਿਹੜਾ ਤਨ ਦੇ ਵਿੱਚ ਬੈਠਾ ਹੈ, ਉਸ ਮਾਲਕ ਦੇ ਨਾਲ ਹੀ ਸਾਂਝ ਪਾ ਲੈ। ਜਾ ਕੇ ਸੰਗ ਤੇ ਵਿਛਰਾ ਤਾਹੀ ਕੇ ਸੰਗ ਲਾਗ, ਭਗਤ ਕਬੀਰ ਸਾਹਿਬ ਆਖਦੇ ਨੇ। ਇਹ ਤਨ ਤਾਂ ਫਿਰ ਅਖੀਰ ਨੂੰ ਲੱਕੜ ਦੇ ਨਾਲ ਸਾਰੀ ਅਸੀਂ ਵੇਖਦੇ ਹਾਂ ਸ਼ਮਸ਼ਾਨ ਭੂਮੀ ਵਿੱਚ, ਸਾਡੇ ਅੱਖਾਂ ਦੇ ਸਾਹਮਣੇ ਹੀ ਉਹ ਫਿਰ ਰੱਖ ਦਿੱਤਾ ਜਾਂਦਾ ਉੱਤੇ, ਕਹਿੰਦੇ ਲਾਓ ਜੀ ਇਹਨੂੰ ਅਗਨ ਦੇ ਹਵਾਲੇ ਕਰੋ। ਫਿਰ ਪੰਚ ਭੂਤਕ ਸਰੀਰ ਅਗਨ ਦੇ ਵਿੱਚ ਸੜ ਕੇ ਸੁਆਹ ਹੋ ਜਾਂਦਾ। ਹੋਵੇ ਭਾਵੇਂ 1 ਕੁਇੰਟਲ ਦਾ, ਤੇ ਬਚਦਾ ਇਹਦੇ ਵਿੱਚ ਕੀ ਹੈ? ਉਹ ਇੱਕ ਕੱਟੇ ਦੇ ਵਿੱਚ ਹੀ ਇਕੱਠਾ ਕਰ ਲੈਂਦੇ ਨੇ, ਸਾਰਾ ਚੱਕ ਕੇ ਫਿਰ ਨਦੀ ਦੇ ਸਪੁਰਦ ਕਰ ਦਿੱਤਾ ਜਾਂਦਾ ਹੈ। ਤਨ ਦੀ ਇੰਨੀ ਵਡਿਆਈ ਹੈ। ਇਸ ਤਨ ਧਨ ਕੀ ਕਵਨ ਵਡਾਈ। ਭਗਤ ਜੀ ਆਖਦੇ ਨੇ ਕਿ ਇਸ ਤਨ ਦਾ ਤੇ ਇਸ ਧਨ ਦਾ ਕਾਹਦਾ ਗੁਮਾਨ ਕਰਨਾ ਹੈ? ਇਹਦੀ ਕੋਈ ਬਹੁਤੀ ਵਡਿਆਈ ਨਹੀਂ। ਧਰਨ ਪਰੈ ਉਰਵਾਰ ਨ ਜਾਈ। ਧਰਨ ਕਹਿੰਦੇ ਨੇ ਧਰਤੀ ਨੂੰ। ਇਹ ਧਰਤੀ ਦੇ ਵਿੱਚ ਪੈ ਜਾਏਗਾ, ਉਰਵਾਰ ਨਾ ਜਾਈ, ਉਰਲੇ ਪਾਸੇ ਹੀ ਰਹੇਗਾ, ਧਰਤੀ ਵਾਲੇ ਪਾਸੇ, ਕਿਉਂਕਿ ਜਿਹੜਾ ਤਨ ਹੈ ਨਾ, ਇਹ ਧਰਤੀ ਤੋਂ ਹੀ ਬਣਿਆ। ਇਹਦੇ ਅੰਦਰ ਜਿਹੜੀ ਜੋਤ ਹੈ, ਉਹ ਪਰਮਾਤਮਾ ਦੇ ਘਰੋਂ ਆਈ ਹੈ। ਇੱਕ ਅਸੀਂ ਬੜਾ ਪਿਆਰਾ ਸ਼ਬਦ ਪੜ੍ਹਦੇ ਹਾਂ, ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਨ ਹਾਰੇ ਕੀ ਕਵਨ ਟੇਕ। ਭਾਗਾਂ ਵਾਲਿਓ, ਕਿਸ ਗੱਲ ਤੇ ਤੁਸੀਂ ਰੋਂਦੇ ਹੋ?
ਇਹ ਤਾਂ ਪੰਚ ਤੱਤਾਂ ਤੋਂ ਬਣਿਆ ਸੀ, ਮਿੱਟੀ ਮਿੱਟੀ ਵਿੱਚ ਜਾ ਰਲ ਗਈ, ਜਿਹੜੀ ਪਵਨ ਸੀ ਉਹ ਪਵਨ ਵਿੱਚ ਜਾ ਰਲੀ, ਜਿਹੜੀ ਅੰਦਰ ਦੀ ਜੋਤ ਸੀ ਉਹ ਪਰਮਾਤਮਾ ਦੇ ਵਿੱਚ ਅਭੇਦ ਹੋ ਗਈ। ਤੂੰ ਕਿਸ ਦੀ ਟੇਕ ਲੈ ਕੇ ਰੋ ਰਿਹਾ? ਤੂੰ ਦੱਸ ਤੇਰਾ ਕੀ ਹੈ? ਤੂੰ ਕਿਸ ਦੀ ਟੇਕ ਰੱਖ ਕੇ ਰੋ ਰਿਹਾ? ਤੇਰਾ ਕੌਣ ਹੈ? ਇਹ ਤੇ ਪੰਜਾਂ ਤੱਤਾਂ ਤੋਂ ਸਰੀਰ ਬਣਿਆ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜੇ ਤੇ ਉਪਜਿਓ ਨਾਨਕਾ ਲੀਨ ਤਾਹੇ ਮੈਂ ਮਾਨ। ਭਗਤ ਜੀ ਆਖਦੇ ਨੇ ਧਰਨ ਪਰੈ। ਪੁਰਾਣੇ ਸਮਿਆਂ ਦੇ ਵਿੱਚ ਬੈਂਕ ਨਹੀਂ ਸਨ ਹੁੰਦੇ ਤੇ ਲੋਕ ਕੀ ਕਰਦੇ ਸਨ, ਇਹਨਾਂ ਕੋਲ ਜਿਹੜਾ ਧਨ ਹੁੰਦਾ ਸੀ ਉਹ ਧਰਤੀ ਵਿੱਚ ਦੱਬ ਦਿੰਦੇ ਸਨ। ਧਰਤੀ ਵਿੱਚ ਦੱਬ ਦਿੰਦੇ ਸਨ। ਧਰਤੀ ਦੇ ਵਿੱਚ ਦੱਬਿਆਂ ਫਿਰ ਇਹ ਅਕਾਲ ਚਲਾਣਾ ਕਰ ਜਾਂਦਾ ਸੀ। ਪਰਿਵਾਰ ਨੂੰ ਦੱਸਦਾ ਨਹੀਂ ਸੀ ਕਿ ਫਲਾਣੀ ਥਾਂ ਮੈਂ ਧਨ ਦੱਬਿਆ, ਉਹ ਫਿਰ ਧਰਤੀ ਦੇ ਵਿੱਚ ਹੀ ਰਹਿ ਜਾਂਦਾ ਸੀ, ਇਹ ਚਲਾ ਜਾਂਦਾ ਸੀ। ਤੇ ਸਿਆਣਿਆਂ ਦਾ ਇੱਕ ਅਖਾਣ ਬਣ ਗਿਆ ਫਿਰ ਕਿ ਜਿਹੜੀ ਕੰਜੂਸ ਦੀ ਚਾਂਦੀ ਹੈ ਨਾ, ਉਹਦੇ ਮਰਨ ਤੋਂ ਬਾਅਦ ਬਾਹਰ ਨਿਕਲਦੀ ਹੈ, ਕਿਉਂਕਿ ਜਿਉਂਦਿਆਂ ਜੀ ਤੇ ਉਹਨੇ ਕੱਢਣੀ ਨਹੀਂ। ਉਹਦੇ ਮਰਨ ਤੋਂ ਬਾਅਦ ਹੀ ਫਿਰ ਕੋਈ ਕਿਤੇ ਪੁੱਟ ਪੁਟਾਈ ਹੋਏ ਤੇ ਉਹਦੇ ਵਿੱਚੋਂ ਕੱਢ ਲਈ ਜਾਂਦੀ। ਪੁਰਾਣੇ ਸਮਿਆਂ ਦੇ ਵਿੱਚ ਤੁਸਾਂ ਨੇ ਘਰ ਵੇਖੇ ਹੋਣੇ ਨੇ, ਉਹਨਾਂ ਘਰਾਂ ਦੇ ਵਿੱਚ ਨਾ ਕੰਧਾਂ ਦੇ ਵਿੱਚ ਆਲੇ ਹੁੰਦੇ ਸਨ। ਆਲੇ ਸਮਝਦੇ ਹੋ? ਜਿੱਥੇ ਦੀਵਾ ਰੱਖਿਆ ਜਾਂਦਾ ਸੀ। ਤੋ ਗੱਲ ਚੇਤੇ ਆਈ ਕਿ ਇੱਕ ਬਜ਼ੁਰਗ ਬਾਬੇ ਨੇ ਕੁਝ ਧਨ ਜੋੜਿਆ ਤੇ ਮਨ ਦੇ ਵਿੱਚ ਮਨਸ਼ਾ ਇਹ ਸੀ, ਪੁਰਾਣੇ ਬਜ਼ੁਰਗ ਬੜੇ ਸਿਆਣੇ ਹੁੰਦੇ ਸਨ, ਉਹਨਾਂ ਨੂੰ ਪਤਾ ਹੁੰਦਾ ਸੀ ਕਿ ਇਹਨਾਂ ਬੱਚਿਆਂ ਨੇ ਸਾਨੂੰ ਸਾਂਭਣਾ ਨਹੀਂ ਤੇ ਅਖੀਰ ਨੂੰ ਧਨ ਚਾਹੀਦਾ ਹੈ, ਕਿਉਂਕਿ ਧਨ ਦੀ ਇੱਕ ਵਡਿਆਈ ਇਹ ਹੈ ਕਿ ਤੁਹਾਡਾ ਪੁੱਤਰ ਮਨਾ ਕਰ ਸਕਦਾ, ਮੈਂ ਨਹੀਂ ਚੱਲਦਾ। ਤੁਹਾਡੀ ਧੀ ਤੁਹਾਨੂੰ ਮਨਾ ਕਰ ਸਕਦੀ ਹੈ, ਤੁਹਾਡਾ ਪਰਿਵਾਰ ਤੁਹਾਨੂੰ ਮਨਾ ਕਰ ਸਕਦਾ ਹੈ, ਪਰ ਧਨ ਕਦੇ ਮਨਾ ਨਹੀਂ ਕਰਦਾ, ਜਿੱਥੇ ਚਲਾਓ ਉੱਥੇ ਚੱਲੇਗਾ। ਇਸ ਕਰਕੇ ਸਾਰੀ ਦੁਨੀਆ ਕਹਿੰਦੀ ਹੈ ਧਨ ਮੇਰੇ ਕੋਲ ਹੋਣਾ ਚਾਹੀਦਾ ਹੈ। ਤੇ ਬਜ਼ੁਰਗੀ ਦੇ ਵਿੱਚ ਇਹ ਧਨ ਤੁਹਾਡਾ ਸਾਥੀ ਹੈ, ਕਿਉਂਕਿ ਕਈ ਵਾਰ ਜਦੋਂ ਬੰਦਾ ਬਜ਼ੁਰਗ ਹੁੰਦਾ, ਆਪਣੇ ਸਾਥ ਛੱਡ ਜਾਂਦੇ ਨੇ, ਪੱਲੇ ਚਾਰ ਹੋਣਗੇ ਤੇ ਖਾ ਲਵਾਂਗਾ। ਉਸ ਨੇ ਕੀ ਕੀਤਾ, ਉਸ ਆਲੇ ਦੇ ਵਿੱਚ ਕੁਝ ਧਨ ਰੱਖ ਕੇ ਤੇ ਉੱਪਰੋਂ ਮਿੱਟੀ ਰੱਖ ਕੇ ਉਹਨੇ ਲਿੰਬ ਦਿੱਤਾ ਕਿ ਔਖੇ ਵੇਲੇ ਕੱਢ ਲਾਂਗਾ। ਪਰ ਕੀ ਹੋਇਆ, ਜਦੋਂ ਬਿਮਾਰ ਹੋਇਆ ਤੇ ਜ਼ੁਬਾਨ ਤੋਂ ਬੋਲ ਜਿਹੜੇ ਨੇ ਉਹ ਬੋਲਣੇ ਬੰਦ ਹੋ ਗਏ। ਹੁਣ ਮੰਜੇ ਤੇ ਪਿਆ ਤੇ ਪਰਿਵਾਰ ਵਾਲੇ ਕਹਿੰਦੇ ਨੇ ਇਹਦਾ ਇਲਾਜ ਕਰਾਈਏ ਕਿ ਨਾ ਕਰਾਈਏ, ਧਨ ਬਹੁਤਾ ਲੱਗ ਜਾਣਾ।
ਦੇਖੋ ਸਾਧ ਸੰਗਤ ਜੀ, ਇਹ ਮੈਂ ਵੀ ਆਪਣੇ ਜੀਵਨ ਵਿੱਚ ਵੇਖਿਆ ਕਿ ਜਦੋਂ ਮੇਰੇ ਪਿਤਾ ਜੀ, ਉਹਨਾਂ ਨੂੰ ਕਰੋਨਾ ਹੋ ਗਿਆ ਨਾ, ਮੈਂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਝੂਠ ਨਹੀਂ ਬੋਲਾਂਗਾ, ਉਦੋਂ ਸਾਡੇ ਘਰੇ ਪਿਤਾ ਜੀ ਦੀ ਇੱਕ ਬੀਮਾ ਦੀ ਪਾਲਿਸੀ ਪੂਰੀ ਹੋਈ ਸੀ ਤੇ ਧਨ ਪਿਆ ਸੀ। ਤੋ ਡਾਕਟਰਾਂ ਨੇ ਕਿਹਾ ਵੀ ਕੁਝ ਪੈਸਾ ਜਿਹੜਾ ਨਾ 3 ਕੁ ਲੱਖ ਤੋਂ ਉੱਪਰ ਲੱਗ ਜਾਣਾ, ਤੇ ਉਹ ਧਨ ਤੇ ਸਾਡੇ ਜਿਹੜੇ ਪਰਿਵਾਰਕ ਮੈਂਬਰ ਸਨ, ਉਹਨਾਂ ਨੇ ਆਖਿਆ ਕਿ ਉਹ ਕਰੋਨਾ ਤੇ ਸਾਰਾ ਹੀ ਉਹਦਾ ਅੰਦਰੋਂ ਖਾ ਗਿਆ, ਹੁਣ ਇੰਨਾ ਧਨ ਲਾ ਕੇ ਕੀ ਕਰਨਾ ਹੈ। ਉਹ ਧਨ ਜਿਹੜਾ ਹੈ ਨਹੀਂ ਲਾਇਆ ਗਿਆ ਸਾਡੇ ਪਿਤਾ ਜੀ ਦੇ ਉੱਤੇ। ਮੈਨੂੰ ਬੜਾ ਦੁੱਖ ਹੋਇਆ, ਉਦੋਂ ਮੈਂ ਇੰਦੌਰ ਸੀ। ਮੈਂ ਕਿਹਾ ਤੁਸੀਂ ਲਾ ਕੇ ਵੇਖਦੇ, ਨਾ ਬਚਦੇ, ਸਵਾਸ ਮਾਲਕ ਦੇ ਹੱਥ ਨੇ, ਆਪਣੇ ਵੱਲੋਂ ਤਾਂ ਕੋਸ਼ਿਸ਼ ਕਰਨੀ ਸੀ। ਤੇ ਅਖੀਰ ਨੂੰ ਤੇ ਫਿਰ ਇਹ ਹੋ ਜਾਂਦਾ, ਬੱਚੇ ਵੀ ਸੋਚਣ ਲੱਗ ਜਾਂਦੇ ਨੇ ਕਿ 15 ਲੱਖ, 20 ਲੱਖ, 50 ਲੱਖ, ਆਹ ਬਜ਼ੁਰਗ ਨੇ ਬਚਣਾ ਤੇ ਹੈ ਨਹੀਂ। ਹੁਣ ਧਨ ਫਿਰ ਕਈ ਇੱਧਰ ਨੂੰ ਤੁਰ ਪੈਂਦੇ ਨੇ ਕਿ ਫਿਰ ਪੈਸਾ ਐਵੇਂ ਹੀ ਲਾ ਕੇ ਕੀ ਕਰੀਏ। ਇੱਕ ਘਟਨਾ ਅਜੋਕੇ ਸਮੇਂ ਦੀ ਕਿ ਜਿਹੜਾ ਅਰਬ ਅਮੀਰਾਤ ਦੇਸ਼ ਹੈ, ਆਪਣੇ ਹਿੰਦੁਸਤਾਨ ਦਾ ਇੱਕ ਸੱਜਣ ਉੱਥੇ ਚੜ੍ਹਾਈ ਕਰ ਗਿਆ। ਉੱਥੋਂ ਫਿਰ ਜਿਹੜੀ ਕੰਪਨੀ ਆ, ਉਹਨੇ ਫੋਨ ਕੀਤਾ ਘਰ ਕਿ ਤੁਹਾਡਾ ਬੰਦਾ ਇੱਥੇ ਗੁਜ਼ਰ ਗਿਆ, ਜੇ ਉਹਨੂੰ ਅਸੀਂ ਹਿੰਦੁਸਤਾਨ ਭੇਜਦੇ ਹਾਂ, ਲੈ ਕੇ ਆਉਂਦੇ ਹਾਂ, ਇਹਦੇ ਵਿੱਚ ਤਕਰੀਬਨ 7-8 ਲੱਖ ਦਾ ਖਰਚਾ ਹੈ। ਜੇਕਰ ਅਸੀਂ ਇਹਨੂੰ ਇੱਥੇ ਦਫਨਾ ਦਈਏ ਤੇ ਉਹ ਮਾਇਆ ਤੁਹਾਡੇ ਘਰ ਤੱਕ ਦੁੱਗਣਾ ਜਿਹੜੀ ਹੈ ਉਹ ਲਾ ਕੇ ਇੱਥੇ ਤੱਕ ਭੇਜ ਦਿਆਂਗੇ। ਜੇ ਤੁਸੀਂ ਆਖੋ ਸਰੀਰ ਭੇਜੀਏ ਤੇ ਫਿਰ ਉਹ ਤੁਹਾਨੂੰ 15 ਲੱਖ ਨਹੀਂ ਮਿਲਣਾ। ਤੋ ਧਰਮ ਸੁਪਤਨੀ ਕਹਿਣ ਲੱਗੀ, ਹੁਣ ਉਹ ਤੇ ਚੜ੍ਹਾਈ ਕਰ ਹੀ ਗਿਆ, ਚਲੋ ਤੁਸੀਂ ਉੱਥੇ ਹੀ ਉਹਦਾ ਅੰਤਮ ਕਿਰਿਆ ਉਹਦੀ ਕਰ ਦਿਓ, ਉਹ ਮਾਇਆ ਭੇਜ ਦਿਓ। ਇਹ ਸੰਸਾਰੀ ਰੀਤ ਹੈ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦਾ ਇੱਕ ਬਚਨ, ਅੰਤ ਬਾਰ ਨਾਨਕ ਬਿਨ ਹਰ ਜੀ ਕੋਊ ਕਾਮ ਨਾ ਆਇਓ। ਬੰਦਾ ਇੰਨਾ ਵੀ ਝੱਲਾ ਨਾ ਹੋ ਜਾਏ, ਮੇਰੇ ਨੇ, ਮੇਰੇ ਨੇ, ਮੇਰੇ ਨੇ। ਇਹ ਤੂੰ ਕਦੇ ਮੰਜੇ ਤੇ ਪੈ ਗਿਆ ਨਾ, ਤੇ ਇਹਨਾਂ ਨੇ ਫਿਰ ਅਖੀਰ ਨੂੰ ਤੇਰੇ ਇਲਾਜ ਵਾਸਤੇ ਵੀ ਬਹਿ ਬਹਿ ਕੇ ਸੋਚਣਾ ਹੈ। ਇਹ ਤਾਂ ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਵਿਵਹਾਰ ਬਨਿਓ ਹੈ, ਜਾਸਿਉ ਨੇਹੁ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ, ਕੋਊ ਕਾਮ ਨਾ ਆਇਓ।
ਇਹ ਗੁਰੂ ਸਾਹਿਬ ਦੇ ਬਚਨ ਸਾਨੂੰ ਚੇਤੇ ਰੱਖਣੇ ਚਾਹੀਦੇ ਨੇ। ਦਿਨ ਤੇ ਪਹਿਰ, ਪਹਿਰ ਤੇ ਘਰੀਆਂ, ਆਵ ਘਟੈ ਤਨ ਛੀਜੈ, ਕਾਲ ਅਹੇਰੀ ਫਿਰੈ ਬਦਿਕ ਜਿਉ ਕਹੋ ਕਵਨ ਬਿਧ ਕੀਜੈ। ਸੋ ਦਿਨ ਆਵਨ ਲਾਗਾ, ਮਾਤ ਪਿਤਾ ਭਾਈ ਸੁਤ ਬਨਤਾ, ਕਹੋ ਕੋਊ ਹੈ ਕਾਕਾ। ਇੱਕ ਅਲਾਣੀਆਂ ਦੀ ਬਾਣੀ ਆ, ਉਹਦੇ ਵਿੱਚ ਅਖੀਰਲੀ ਤੁਕ ਪਤਾ ਕਿਹੜੀ ਹੈ? ਜਦੋਂ ਇਨਸਾਨ ਸੰਸਾਰ ਤੋਂ ਚਲਾ ਗਿਆ, ਕਹਿੰਦੇ ਨੇ ਪੁੱਤ ਵੀ ਰੋ ਰਿਹਾ, ਭਤੀਜਾ ਵੀ ਰੋ ਰਿਹਾ, ਧਰਮ ਸੁਪਤਨੀ ਵੀ ਰੋ ਰਹੀ ਹੈ। ਪੁੱਤ ਭਾਈ ਭਾਤੀਜੈ ਰੋਵੈ, ਕੋ ਮਰੇ ਨਾ ਮੋਇਆਂ ਨਾਲੇ। ਕੋਈ ਮਰਨ ਵਾਲੇ ਦੇ ਨਾਲ, ਸੜਨ ਵਾਲੇ ਦੇ ਨਾਲ ਸੜ ਜਾਂਦਾ ਹੈ? ਉਹ ਦੂਰ ਬਹਿ ਕੇ ਰੋ ਤੇ ਸਕਦਾ ਹੈ, ਸੋਗ ਤੇ ਮਨਾ ਸਕਦਾ ਹੈ, ਪਰ ਉਹ ਤੇਰੇ ਨਾਲ ਨਹੀਂ ਜਾਏਗਾ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਇਹ ਬਚਨ ਕਿ ਅਖੀਰਲੇ ਵੇਲੇ ਹੱਥ ਤੇਰਾ ਕਿਸੇ ਪਰਿਵਾਰਕ ਮੈਂਬਰ ਨੇ ਨਹੀਂ ਪਕੜਨਾ। ਅੱਗੇ ਜੇਕਰ ਕੋਈ ਬਾਂਹ ਪਕੜੇਗਾ ਤੋ ਪਰਮਾਤਮਾ ਦਾ ਨਾਮ ਹੈ। ਜੈ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰੈ ਚੱਲੈ। ਭਗਤ ਜੀ ਆਖਦੇ ਨੇ, ਤਰਨ ਪਰੈ ਉਰਵਾਰ ਨਾ ਜਾਈ, ਇਹ ਸੰਸਾਰ ਵਾਲੇ ਪਾਸੇ ਰਹੇਗਾ। ਪਰਮਾਤਮਾ ਦੇ ਘਰ ਜਿਹੜਾ ਹੈ, ਇਹ ਧਨ ਤੇ ਇਹ ਤਨ ਇਹ ਨਾਲ ਨਹੀਂ ਜਾਏਗਾ। ਅਗਲਾ ਬਚਨ ਭਗਤ ਜੀ ਫਰਮਾਉਂਦੇ ਨੇ, ਰਹਾਉ ਰਾਤ ਜੇ ਸੋਵੈ ਦਿਨ ਕਰੈ ਕਾਮ। ਇਹ ਸਾਡਾ ਜੀਵਨ ਹੈ। ਰਾਤ ਨੂੰ ਅਸੀਂ ਸੌਂ ਕੇ ਬਤੀਤ ਕਰਦੇ ਹਾਂ। ਸਵੇਰੇ ਉੱਠਦਿਆਂ ਸਾਰ ਸਾਨੂੰ ਗੁਰੂ ਦਾ ਹੁਕਮ ਹੈ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਪਰ ਜਦੋਂ ਇਹ ਸਵੇਰੇ ਉੱਠਦਾ ਹੈ ਨਾ, ਸਭ ਤੋਂ ਪਹਿਲਾਂ ਹੱਥ ਤੇ ਫੋਨ ਤੇ ਜਾਂਦਾ ਹੈ, ਰਾਤੀ ਕਿਸੇ ਦਾ ਮੈਸੇਜ ਤੇ ਨਹੀਂ ਆਇਆ ਕੰਮ ਦੇ ਬਾਰੇ। ਇਹ ਫਿਰ ਦੇਖਦਾ ਕਿਸੇ ਦੀ ਮਿਸ ਕਾਲ ਤੇ ਨਹੀਂ ਆਈ ਕਿ ਮੈਂ ਫਲਾਣੇ ਕੋਲੋਂ ਲੈਣਾ ਸੀ, ਦੇਣਾ ਸੀ। ਜਿਹੜੀ ਬੰਦਗੀ ਦਾ ਵੇਲਾ ਹੈ, ਉਸ ਵੇਲੇ ਵੀ ਸੋਚਣ ਲੱਗ ਜਾਂਦਾ ਕਿਤੇ ਕਿਤੇ ਜਾਣਾ ਹੈ ਅੱਜ। ਰਾਤ ਜੇ ਸੋਵੈ ਦਿਨ ਕਰੈ ਕਾਮ। ਭਗਤ ਕਬੀਰ ਸਾਹਿਬ ਮਹਾਰਾਜ ਜੀਆਂ ਦੇ ਵੇਲੇ ਇੱਕ ਦੀਵਾਨ ਸੀ ਤੇ ਭਗਤ ਜੀ ਨੇ ਕਹਿਣਾ, ਦੀਵਾਨ ਜੀ ਕਦੇ ਸੰਗਤ ਵਿੱਚ ਵੀ ਆਇਆ ਕਰੋ। ਤੇ ਉਸਨੇ ਅੱਗੋਂ ਕਹਿ ਦੇਣਾ ਕਿ ਜੀ ਮੈਨੂੰ ਤਾਂ ਕੰਮ ਬੜੇ ਨੇ, ਮੇਰਾ ਤਾਂ ਕਾਰੋਬਾਰ ਬੜਾ ਵਧਿਆ ਹੋਇਆ ਹੈ, ਬੜਿਆਂ ਕੋਲੋਂ ਲੈਣੇ ਹੁੰਦੇ ਨੇ, ਬੜਿਆਂ ਨੂੰ ਦੇਣੇ ਹੁੰਦੇ ਨੇ, ਸਮਾਂ ਨਹੀਂ ਲੱਗਦਾ। ਤੇ ਭਗਤ ਜੀ ਕਹਿੰਦੇ ਨੇ ਘੱਟ ਤੋਂ ਘੱਟ ਸਮਾਂ ਕੱਢ ਲੈ। ਤੇ ਭਗਤ ਜੀਆਂ ਨੇ ਸ਼ਲੋਕ ਉਚਾਰਨ ਕੀਤਾ, ਕਬੀਰ ਭਗਤ ਕਬੀਰ ਸਾਹਿਬ ਆਖਦੇ ਨੇ ਕਿ ਜਿਹੜੀ ਪਰਮਾਤਮਾ ਦੀ ਬੰਦਗੀ ਹੈ, ਉਹ ਘੱਟ ਤੋਂ ਘੱਟ ਸਮੇਂ ਵਿੱਚ ਵੀ ਕੀਤੀ ਜਾਵੇ। ਏਕ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ। ਮੇਰਾ ਗੁਰੂ ਥੋੜ੍ਹੀ ਕਹਿੰਦਾ ਇੱਥੇ 5 ਘੰਟੇ ਆ ਕੇ ਚੌਂਕੜਾ ਮਾਰ ਕੇ ਬਹਿ ਮੇਰੇ ਕੋਲ। ਇੱਕ ਘੜੀ ਕਹਿੰਦੇ ਨੇ 24 ਮਿੰਟਾਂ ਨੂੰ। ਏਕ ਘੜੀ, ਇਹਦਾ ਅੱਧਾ ਕਰ ਲਓ, 12 ਮਿੰਟ। ਏਕ ਘੜੀ, ਆਧੀ ਘੜੀ, ਇਹਦੇ ਤੋਂ ਵੀ ਅੱਧਾ ਕਰ ਲਓ। ਆਧੀ ਹੂੰ ਤੇ ਆਧ, ਉਹਦੇ ਤੋਂ ਵੀ ਅੱਧਾ ਕਰ ਲਓ। ਘੱਟੋ ਘੱਟ ਤੂੰ ਜੇ 3 ਮਿੰਟ ਵੀ ਨਹੀਂ ਕੱਢ ਸਕਦਾ ਪਰਮਾਤਮਾ ਦੇ ਨਾਮ ਦੇ ਪ੍ਰਤੀ, ਤੇ ਫਿਰ ਤੇਰਾ ਕਾਹਦਾ ਜੀਵਨ ਹੈ? ਤੇ ਭਗਤ ਜੀ ਨੇ ਆਖਿਆ ਕਿ ਜੇ ਇੰਨੇ ਸਮੇਂ ਵਾਸਤੇ ਵੀ ਤੂੰ ਪਰਮਾਤਮਾ ਨੂੰ ਚੇਤੇ ਕਰੇਂ ਤੇ ਤੇਰਾ ਜਨਮ ਸਫਲ ਹੋ ਜਾਏਗਾ। ਪਰ ਉਹ ਨਾ ਮੰਨਿਆ ਤੇ ਉਹਨੇ ਇਹ ਗੱਲ ਫਿਰ ਆਖ ਦਿੱਤੀ ਕਿ ਮੇਰੇ ਕੋਲ ਤੇ ਮਰਨ ਦਾ ਵੀ ਸਮਾਂ ਨਹੀਂ ਹੈ। ਕੋਈ ਨਹੀਂ, ਤੇਰੇ ਕੋਲ ਸਮਾਂ ਨਹੀਂ ਹੈ, ਪਰ ਮੌਤ ਕੋਲ ਤੇ ਸਮਾਂ ਹੈ। ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨਾ ਵਾਰ। ਮੌਤ ਨਹੀਂ ਪੁੱਛਦੀ ਕਿਹੜੀ ਤਰੀਕ ਹੈ, ਅੱਜ ਕਿਹੜਾ ਮਹੂਰਤ ਹੈ, ਦਿਨ ਚੰਗਾ ਹੈ, ਜਾਣਾ ਕਿ ਨਹੀਂ। ਤੇ ਭਗਤ ਜੀਆਂ ਦਾ ਇਹ ਇੱਕ ਸ਼ਬਦ ਆਪ ਜੀਆਂ ਨੇ ਕਈ ਵਾਰ ਸਰਵਣ ਕੀਤਾ ਹੋਣਾ ਹੈ ਕਿ ਕਰੋ ਅਰਦਾਸ ਗਾਮ ਕਿਛ ਬਾਕੀ, ਲਿਓ ਨਿਬੇਰ ਆਜ ਕੀ ਰਾਤੀ। ਉਹ ਜਮਾਂ ਨੇ ਆ ਕੇ ਜਦੋਂ ਆਖਿਆ, ਚੱਲ ਭਰਾ, ਤੇਰਾ ਸਮਾਂ ਹੋ ਗਿਆ। ਉਹ ਕਹਿੰਦਾ, ਮੈਨੂੰ ਇੱਕ ਦਿਨ ਰਾਤ ਦਾ ਹੀ ਸਮਾਂ ਦੇ ਦਿਓ, ਮੈਂ ਆਪਣਾ ਹਿਸਾਬ ਕਿਤਾਬ ਪੂਰਾ ਕਰ ਲਵਾਂ, ਫਿਰ ਸਵੇਰੇ ਸਵੇਰ ਤੁਹਾਡੇ ਨਾਲ ਸੁਵਖਤੇ ਤੁਰ ਪਾਂਗਾ ਭਲਕੇ, ਤੇ ਜਿਹੜੀ ਰਾਹ ਦੇ ਵਿੱਚ ਹੀ ਨਮਾਜ਼, ਉਹ ਰਾਹ ਦੇ ਵਿੱਚ ਹੀ ਪੂਰੀ ਕਰ ਲਾਂਗਾ। ਕਰੋ ਅਰਦਾਸ ਗਾਮ ਕਿਛ ਬਾਕੀ, ਇਸ ਗਾਮ, ਇਸ ਨਗਰ ਦੇ ਵਿੱਚ ਮੇਰਾ ਲੈਣਾ ਦੇਣਾ ਹੈ। ਜਮਾਂ ਨੂੰ ਕਹਿੰਦਾ ਹੈ, ਫਿਰ ਆਪਣੇ ਵੱਲੋਂ ਕੋਸ਼ਿਸ਼ ਕਰਦਾ, ਕੁਝ ਮੈਂ ਤੁਹਾਨੂੰ ਰਿਸ਼ਵਤ ਤੁਹਾਨੂੰ ਵੀ ਦਿਆਂਗਾ। ਕਰੋ ਅਰਦਾਸ ਗਾਮ ਕਿਛ ਬਾਕੀ, ਲਿਓ ਨਿਬੇਰ ਆਜ ਕੀ ਰਾਤੀ, ਕਿਛ ਵੀ ਖਰਚ ਤੁਮਾਰਾ ਸਾਰੋ, ਸੁਬਹ ਨਿਵਾਜ ਸਰਾਏ ਗੁਜ਼ਾਰੋ। ਉਹ ਕਹਿੰਦਾ, ਚੱਲ ਭਰਾਵਾ, ਚੱਲ ਦਰਹਾਲ ਫਰਮਾਨ ਹਰ ਦਰਗਾਹ ਕਾ ਆਇਆ। ਚੱਲ ਦਰਹਾਲ ਦੀਵਾਨ ਬੁਲਾਇਆ, ਤੈਨੂੰ ਦੀਵਾਨ ਨੇ ਸੱਦਿਆ ਪਰਮਾਤਮਾ ਨੇ। ਸਾਨੂੰ ਨਹੀਂ ਤੇਰੀ ਇਹ ਕਰੰਸੀ ਚਾਹੀਦੀ, ਅਸੀਂ ਤਾਂ ਤੈਨੂੰ ਇੱਕ ਘੜੀ ਕਹਿੰਦੇ ਨੇ ਨਾ, ਇੱਕ ਸਕਿੰਟ ਵੀ ਤੈਨੂੰ ਸਮਾਂ ਵੱਧ ਨਹੀਂ ਦੇ ਸਕਦੇ। ਤੇ ਭਗਤ ਜੀਆਂ ਦਾ ਇਹ ਬਚਨ, ਰਾਤ ਜੇ ਸੋਵੈ ਦਿਨ ਕਰੈ ਕਾਮ, ਇੱਕ ਖਿਨ ਲੇ ਨਾ ਹਰ ਕੋ ਨਾਮ। ਖਿਨ ਕਹਿੰਦੇ ਨੇ ਜਦੋਂ ਅੱਖ ਝਮਕਦੀ ਹੈ, ਅੱਖ ਝਮਕਣ ਦੇ ਵਿੱਚ ਜਿਤਨਾ ਸਮਾਂ ਲੱਗ ਜਾਵੇ, ਇਹਨੂੰ ਕਹਿੰਦੇ ਨੇ ਇੱਕ ਖਿਨ। ਅੱਖ ਝਮਕਣ ਜਿਤਨੇ ਸਮੇਂ ਵਾਸਤੇ ਵੀ ਅਸੀਂ ਪਰਮਾਤਮਾ ਦੀ ਭਗਤੀ ਨਹੀਂ ਕਰਦੇ। ਰਾਤ ਜੇ ਸੋਵੈ ਦਿਨ ਕਰੈ ਕਾਮ, ਇੱਕ ਖਿਨ ਲੇ ਨਾ ਹਰ ਕੋ ਨਾਮ, ਹਾਥ ਤਾਂ ਡੋਰ ਮੁਖ ਖਾਇਓ ਤੰਬੋਰ। ਇੱਥੇ ਹੁਣ ਰਾਜਿਆਂ ਮਹਾਰਾਜਿਆਂ ਦੀ ਗੱਲ ਹੋ ਰਹੀ ਹੈ, ਜਿਹੜੇ ਸ਼ਿਕਾਰ ਖੇਡਦੇ ਸਨ।
ਉਹ ਸ਼ਿਕਾਰੀ ਕੀ ਕਰਦੇ ਸਨ? ਉਹਨਾਂ ਕੋਲ ਇੱਕ ਬਾਜ ਹੁੰਦਾ ਹੈ ਤੇ ਬਾਜ ਦੇ ਪੈਰ ਦੇ ਵਿੱਚ ਉਹਨਾਂ ਨੇ ਇੱਕ ਮੋਟੀ ਰੱਸੀ ਬੰਨ੍ਹੀ ਹੁੰਦੀ ਹੈ ਤੇ ਜਦੋਂ ਸ਼ਿਕਾਰ ਕਰਨਾ, ਇਹ ਬਾਜ ਇੱਦਾਂ ਦਾ ਪੰਛੀ ਹੈ ਕਿ ਸ਼ਿਕਾਰ ਨੂੰ ਘੇਰ ਕੇ ਲਿਆਉਂਦਾ ਹੈ। ਤੇ ਉਹ ਜਿਹੜਾ ਸ਼ਿਕਾਰੀ ਬਾਜ ਹੁੰਦਾ ਸੀ, ਉਸ ਸ਼ਿਕਾਰੀ ਬਾਜ ਦੀ ਜਿਹੜੀ ਰੱਸੀ ਹੁੰਦੀ ਸੀ, ਡੋਰ ਹੁੰਦੀ ਸੀ, ਉਹ ਇਹਨਾਂ ਦੇ ਹੱਥ ਦੇ ਵਿੱਚ ਹੁੰਦੀ ਸੀ। ਹਾਥ ਤਾਂ ਡੋਰ, ਮੁਖ ਖਾਇਓ ਤੰਬੋਰ। ਇਹ ਤੰਬੋਰ ਸ਼ਬਦ ਦੋ ਰੂਪਾਂ ਵਿੱਚ ਆਇਆ, ਤੰਬੋਲ ਤੇ ਤੰਬੋਰ। ਜਿਹੜੇ ਰਾਜੇ ਮਹਾਰਾਜੇ ਜਿਹੜੇ ਬੜੇ ਬਿਲਾਸੀ ਸਨ, ਉਹਨਾਂ ਨੇ ਮੂੰਹ ਦੇ ਵਿੱਚ ਪਾਨ ਖਾ ਕੇ ਤੇ ਫਿਰ ਥੁੱਕੀ ਜਾਣਾ। ਤੇ ਭਗਤ ਕਬੀਰ ਸਾਹਿਬ ਤੇ ਯੂਪੀ ਵਾਲੇ ਪਾਸੇ ਦੇ ਨੇ, ਤੁਸੀਂ ਵੇਖੋ ਬੱਸ ਸਟੈਂਡਾਂ ਦੇ ਉੱਤੇ ਲਾਲ ਲਾਲ ਪੀਕਾਂ, ਜਿੱਥੇ ਕਿਤੇ ਇਹਨਾਂ ਨੇ ਗੰਦ ਪਾਇਆ ਹੋਣਾ, ਜਿੱਥੇ ਕਿਤੇ ਮੂੰਹ ਦੇ ਵਿੱਚ ਗੋਡੇ ਗੋਡੇ ਬਦਬੂ ਆਉਣੀ। ਤੇ ਰਾਜੇ ਮਹਾਰਾਜੇ ਕੀ ਕਰਦੇ ਸਨ? ਸ਼ਿਕਾਰ ਇਹਨਾਂ ਨੇ ਖੇਡਣਾ, ਬਾਜ ਉਡਾਉਣੇ, ਉਹਨਾਂ ਦੀ ਡੋਰ ਆਪਣੇ ਹੱਥ ਵਿੱਚ ਰੱਖਣੀ, ਹਾਥ ਤਾਂ ਡੋਰ, ਮੁਖ ਖਾਇਓ ਤੰਬੋਰ। ਤੇ ਬੜੇ ਪਾਨਾਂ ਦੇ ਬੀੜੇ ਇਹਨਾਂ ਨੇ ਚੱਬੇ। ਮਰਤੀ ਬਾਰ ਕਸ ਬਾਂਧਿਓ ਚੋਰ। ਭਗਤ ਜੀ ਕਹਿੰਦੇ ਇਹਨਾਂ ਨੂੰ ਐਵੇਂ ਬੰਨ੍ਹ ਲਿਆ ਜਾਂਦਾ ਜਿਵੇਂ ਚੋਰ ਨੂੰ ਪੱਕੇ ਰੱਸੇ ਨਾਲ ਬੰਨ੍ਹਿਆ ਜਾਂਦਾ। ਕਦੇ ਚੋਰ ਪਕੜਿਆ ਜਾਵੇ ਨਾ, ਤੇ ਫਿਰ ਆਪਸ ਵਿੱਚ ਗੱਲਬਾਤ ਹੁੰਦੀ, ਉਹ ਪੱਕੇ ਇਹਨੂੰ ਕੱਸ ਕੇ ਬੰਨ੍ਹਣਾ, ਕਿਤੇ ਛੁਡਾ ਕੇ ਕਿਤੇ ਸਾਡੇ ਕੋਲੋਂ ਭੱਜ ਨਾ ਜਾਵੇ। ਮਰਤੀ ਬਾਰ ਕਸ ਬਾਂਧਿਓ ਚੋਰ। ਤੇ ਇਹਦੇ ਅਰਥ ਜੇ ਐਵੇਂ ਕਰ ਲਈਏ ਕਿ ਜਦੋਂ ਇਨਸਾਨ ਸਾਡੇ ਘਰ ਤੋਂ ਰੁਖਸਤ ਹੁੰਦਾ ਹੈ ਨਾ, ਉਹਨੂੰ ਫਿਰ ਡਬਲ ਡਬਲ ਰੱਸੀ ਦੇ ਨਾਲ ਬੰਨ੍ਹਿਆ ਜਾਂਦਾ। ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਬ੍ਰਾਹਮਣੀ ਰੀਤ ਸਾਡੇ ਪਰਿਵਾਰਾਂ ਵਿੱਚ ਕਦੋਂ ਆ ਗਈ? ਤੁਸੀਂ ਸੇਬੇ ਨਾਲ ਤੇ ਬੰਨ੍ਹੋ, ਠੀਕ ਹੈ, ਪਰ ਨਾਲ ਅਸੀਂ ਨਾ ਇੱਕ ਮੌਲੀ ਧਾਗਾ ਵੀ ਲੈ ਆਉਣਾ, ਮੌਲੀ ਧਾਗਾ, ਉਹਨੂੰ ਫਿਰ ਨਾਲ ਰੱਖ ਕੇ, ਉਹ ਕਿਤੇ ਫਿਰ ਮੌਲੀ ਧਾਗਾ ਨਾ ਰਹਿ ਵੀ ਜਾਂਦਾ, ਕਹਿੰਦਾ ਨਹੀਂ ਭਾਈ ਸਾਹਿਬ ਜੀ ਨਾਲ ਜੋੜ ਕੇ। ਇਹ ਸਿੱਖ ਸਿਧਾਂਤ ਵਿੱਚ ਤੇ ਹੈ ਹੀ ਨਹੀਂ। ਫਿਰ ਉਹਨੂੰ ਬੜਾ ਕੱਸ ਕੱਸ ਕੇ ਅਸੀਂ ਬੰਨ੍ਹਦੇ ਨਾਲ ਦੋ ਦੋ ਰੱਸੇ ਪਾ ਕੇ ਮੌਲੀ ਧਾਗਾ ਤੇ ਉਹ ਸੇਬਾ, ਫਿਰ ਉਹਨੂੰ ਗਲੇ ਵਾਲੇ ਪਾਸਿਓਂ, ਹੱਥ ਵਾਲੇ ਪਾਸਿਓਂ, ਪੈਰਾਂ ਵਾਲੇ ਪਾਸਿਓਂ ਵੱਖਰਾ ਵੱਖਰਾ ਕਰਕੇ ਕੱਸ ਕੇ, ਮੈਂ ਕਿਹਾ ਹੁਣ ਨਹੀਂ ਇਹ ਕਿਤੇ ਜਾਏਗਾ, ਇਹਦੇ ਵਿੱਚੋਂ ਜਿਹੜਾ ਸੀ ਉਹ ਤੇ ਚਲਾ ਗਿਆ, ਇਹਦੇ ਅੰਦਰ ਜੋ ਸੀ ਨਾ, ਇਹ ਤਾਂ ਹੁਣ ਮਿੱਟੀ ਹੈ, ਇਹਨੂੰ ਸਤਿਕਾਰ ਦੇ ਨਾਲ ਲੈ ਚੱਲੋ।
ਤੇ ਭਗਤ ਜੀ ਆਖਦੇ ਨੇ, ਮਰਤੀ ਬਾਰ ਕਸ ਬਾਂਧਿਓ ਚੋਰ। ਅਗਲਾ ਬਚਨ, ਗੁਰਮਤਿ ਰਸ ਰਸ ਹਰ ਗੁਣ ਗਾਵੇ। ਹੁਣ ਜਿਨ੍ਹਾਂ ਨੂੰ ਗੁਰੂ ਦੀ ਮੱਤ ਪ੍ਰਾਪਤ ਹੋਈ ਤੇ ਜਿਨ੍ਹਾਂ ਨੇ ਗੁਰੂ ਦੀ ਮੱਤ ਗ੍ਰਹਿਣ ਕੀਤੀ, ਉਹਨਾਂ ਨੇ ਪ੍ਰੇਮ ਦੇ ਨਾਲ ਰਸ ਲੈ ਲੈ ਕੇ ਪਰਮਾਤਮਾ ਦੇ ਗੁਣ ਗਾਏ। ਨਾ ਤੇ ਉਹਨਾਂ ਨੇ ਬਾਜ ਉਡਾਏ, ਨਾ ਉਹਨਾਂ ਨੇ ਪਾਨਾਂ ਦੇ ਬੀੜੇ ਖਾਧੇ, ਨਾ ਉਹਨਾਂ ਨੇ ਅਹੰਕਾਰ ਕੀਤਾ ਤਨ ਦਾ, ਨਾ ਧਨ ਦਾ। ਉਹਨਾਂ ਨੇ ਕੀ ਕੀਤਾ? ਮਹਾਰਾਜ ਜੀ ਕਹਿੰਦੇ, ਗੁਰਮਤਿ ਰਸ ਰਸ ਹਰ ਗੁਣ ਗਾਵੇ। ਇੱਥੇ ਗੁਰਮਤਿ ਤੱਤੇ ਨੂੰ ਸਿਹਾਰੀ ਹੈ। ਗੁਰੂ ਦੀ ਮੱਤ ਗ੍ਰਹਿਣ ਕਰਕੇ ਉਹਨਾਂ ਨੇ ਫਿਰ ਪਰਮਾਤਮਾ ਦੀ ਬੰਦਗੀ ਕੀਤੀ। ਰਾਮੈ ਰਾਮ ਰਮਤ ਸੁਖ ਪਾਵੈ। ਪਰਮਾਤਮਾ ਦੀ ਭਗਤੀ ਕਰਕੇ ਉਹਨਾਂ ਨੇ ਫਿਰ ਆਤਮਿਕ ਸੁਖ ਪ੍ਰਾਪਤ ਕੀਤਾ। ਕਿਰਪਾ ਕਰਕੇ ਨਾਮ ਦ੍ਰਿੜਾਈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ ਕਿ ਇਹ ਜਿਹੜੀ ਦਾਤ ਹੈ, ਪਰਮਾਤਮਾ ਦੀ ਭਗਤੀ ਕਰਨੀ, ਨਾਮ ਜਪਣਾ, ਨੇਕ ਕਰਮ ਕਰਨੇ, ਇਹ ਨਾਮ ਜਿਹੜਾ ਦ੍ਰਿੜ ਕਰਾਇਆ ਪਰਮਾਤਮਾ ਨੇ ਕਰਾਇਆ। ਪਰਮਾਤਮਾ ਨੇ ਕਿਰਪਾ ਕਰਕੇ ਉਹਨਾਂ ਨੂੰ ਨਾਮ ਦੀ ਦਾਤ ਦਿੱਤੀ। ਹਰ ਹਰ ਬਾਸ ਸੁਗੰਧ ਬਸਾਈ। ਉਹਨਾਂ ਦੇ ਜੀਵਨ ਵਿੱਚ, ਹਿਰਦੇ ਵਿੱਚ ਫਿਰ ਨਾਮ ਦਾ ਵਾਸਾ ਕਰ ਦਿੱਤਾ ਤੇ ਉਹਨਾਂ ਦੇ ਜੀਵਨ ਵਿੱਚੋਂ ਨਾਮ ਦੀ ਮਹਿਕ ਆਉਣ ਲੱਗ ਪਈ। ਤੁਸੀਂ ਇਹ ਕੋਸ਼ਿਸ਼ ਨਾ ਕਰੋ ਕਿ ਤਨ ਦੇ ਵਿੱਚੋਂ ਅਤਰ ਦੀ, ਕਿਉਂਕਿ ਸ਼ਬਦ ਦੀ ਆਰੰਭਤਾ ਹੋਈ ਸੀ, ਚੋਆ ਚੰਦਨ ਅਰਦਨ ਅੰਗਾ। ਇਹ ਨਾ ਕੋਸ਼ਿਸ਼ ਕਰੋ ਕਿ ਮੇਰੇ ਤਨ ਦੇ ਵਿੱਚੋਂ ਪਰਫਿਊਮ ਦੀ ਸਮੈਲ ਆਵੇ ਤੇ ਮੈਂ ਲੋਕਾਂ ਨੂੰ ਦੱਸਾਂ ਕਿ ਇੰਨਾ ਮਹਿੰਗਾ ਮੈਂ ਊਦ ਲਾਇਆ ਹੈ। ਮੇਰਾ ਗੁਰੂ ਕਹਿੰਦਾ, ਤੇਰੇ ਜੀਵਨ ਵਿੱਚੋਂ ਨਾਮ ਦੀ ਮਹਿਕ ਆਵੇ, ਨਾਮ ਦੀ ਖੁਸ਼ਬੂ ਆਵੇ। ਹਰ ਹਰ ਬਾਸ ਸੁਗੰਧ ਬਸਾਈ, ਕਹਿਤ ਕਬੀਰ ਚੇਤ ਰੇ ਅੰਧਾ। ਭਗਤ ਕਬੀਰ ਸਾਹਿਬ ਕਹਿੰਦੇ ਨੇ, ਹੇ ਅਗਿਆਨੀ ਜੀਵੋ, ਸਤ ਰਾਮ ਝੂਠਾ ਸਭ ਧੰਦਾ। ਭਗਤ ਜੀ ਆਖਦੇ ਨੇ ਕਿ ਸਤ ਕੀ ਹੈ? ਰਾਮ ਸਤ ਹੈ। ਜਦੋਂ ਪੰਚ ਭੂਤਕ ਸਰੀਰ ਨੂੰ ਅਸੀਂ ਸ਼ਮਸ਼ਾਨ ਭੂਮੀ ਵਿੱਚ ਲੈ ਕੇ ਜਾਂਦੇ ਹਾਂ ਨਾ, ਉਦੋਂ ਫਿਰ ਇੱਕ ਆਵਾਜ਼ ਕੰਨਾਂ ਵਿੱਚ ਪੈਂਦੀ ਹੈ, ਰਾਮ ਨਾਮ ਸਤ ਹੈ। ਸਾਰੀ ਜ਼ਿੰਦਗੀ ਨਹੀਂ ਕਹਿੰਦਾ, ਇਹਦੇ ਮਰਨ ਤੋਂ ਬਾਅਦ ਦੂਜੇ ਕਹਿੰਦੇ ਨੇ ਰਾਮ ਨਾਮ ਸੱਤ ਹੈ। ਜਿਉਂਦਿਆਂ ਜੀ ਤੇ ਕਹਿੰਦਾ ਮੈਂ ਹੀ ਸੱਤ ਹਾਂ। ਭਗਤ ਜੀ ਆਖਦੇ ਨੇ, ਕਹਿਤ ਕਬੀਰ ਚੇਤ ਰੇ ਅੰਧਾ, ਹੇ ਅਗਿਆਨੀ ਜੀਵ, ਸਤ ਰਾਮ ਝੂਠਾ ਸਭ ਧੰਦਾ। ਕਹਿੰਦੇ ਨੇ ਸੱਤ ਕੀ ਹੈ ਤੇ ਝੂਠ ਕੀ ਹੈ? ਜੋ ਸੱਤ ਹੈ, ਸੱਤ ਤੋਂ ਇਲਾਵਾ ਹੋਰ ਸਾਰਾ ਕੁਝ ਝੂਠ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਜ਼ਹਿਰ ਕੀ ਹੈ?